ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਪ੍ਰਤਾਪ ਸ਼ਾਹ ਨੂੰ ਮਿਲਾਉਣ ਲੱਗੇ ਝਾਮਕੇ ਵਾਲੇ ਭਰਾ ਨੂੰ। ਤਿੰਨ ਹੀ ਜਿਹੜੀਆਂ ਇਹ ਮੱਝਾਂ ਝੋਟੀਆਂ ਵੀਡੀਓ ਦੇ ਵਿੱਚ ਸ਼ੂਟ ਕਰਾਂਗੇ, ਤਿੰਨੇ ਵਿਕਰੀ ਵਾਲੀਆਂ, ਬਾਕੀ ਜਿਹੜਾ ਮਾਲ ਉਹ ਵਿਕ ਗਿਆ ਵੀਰ ਦਾ। ਆਜੋ ਲਈਏ ਜਾਣਕਾਰੀ, ਵੇਖਿਓ ਵੀਡੀਓ ਐਂਡ ਤੱਕ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲਿਓ। ਤੁਹਾਡਾ ਵੱਡਾ ਧੰਨਵਾਦ। ਪ੍ਰਤਾਪ ਸ਼ਾਹ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਸੁਣਾਓ?
ਵਧੀਆ ਜੀ, ਠੀਕ ਠਾਕ ਜੀ। ਹੋਰ Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਧੰਨਵਾਦ,
ਰਿਕੁਐਸਟ ਬੇਨਤੀ ਇਹੋ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਧੰਨਵਾਦ।
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ। ਬਾਕੀ ਹੱਥ ਜੋੜ ਕੇ ਇਹੋ ਬੇਨਤੀ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਸਾਈ ਬਿਆਨਾ ਪਾਓ। ਪਹਿਲੀ ਗੱਲ ਤੇ ਘਰੇ ਆਓ, ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂ, ਧੰਨਵਾਦ ਹਨਾ ਉਹਨਾਂ ਦਾ।
ਹਾਂਜੀ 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 ਮਾਲ ਤੇ ਭਾਜੀ ਆਪਣਾ ਤਾਂ ਹੈਗੇ ਡੰਗਰ ਤੇ ਮਾਲ ਤੁਹਾਨੂੰ ਪਤਾ ਨਾਲੋਂ ਨਾਲ ਆਈ ਜਾਂਦਾ, ਵਿਕੀ ਜਾਂਦਾ। ਤੇ ਇਹਨਾਂ ਦਿਖਾਵਾਂਗੇ ਭੈਣ ਭਰਾਵਾਂ ਨੂੰ ਦੋ ਤੇ ਚੈੱਕ ਪਾਸ ਜੀ, ਤੇ ਇੱਕ ਮਈ ਮਹੀਨੇ ਦੀ ਬਣੀ ਆ, ਪਰ ਆਪਾਂ ਗਰੰਟੀ ਕੋਈ ਨਹੀਂ ਦੇਣੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਚੈੱਕ ਪਾਸ ਆ ਦੋ ਤਾਂ
ਹਾਂ, ਦੋ ਚੈੱਕ ਪਾਸ, ਇੱਕ ਛੇਆਂ ਦੀ, ਇੱਕ ਤਿੰਨਾਂ ਦੀ।
ਆ। ਇਹ ਤੋਂ ਸ਼ੁਰੂ ਕਰ ਲਈਏ ਤਾਂ ਕਿੰਨੇ ਚਿਰ ਦੀ ਆ?
ਇਹ ਜੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ।
ਠੀਕ ਆ, ਓਕੇ।
ਹਾਂਜੀ ਹਾਂਜੀ ਡਾਕਟਰ ਦੇ ਕਹਿਣ ਮੁਤਾਬਕ ਤੇ ਕੋਈ ਹੋਊਗੀ ਸਾਢੇ ਕੁ ਤਿੰਨਾਂ ਦੀ ਉਹਨੇ ਦੱਸੀ ਆ ਚਾਹੁੰਦੀ ਆਪ।
ਘਰ ਵਾਲਿਆਂ ਨੇ।
ਹਾਂ, ਘਰ ਵਾਲਿਆਂ ਨਹੀਂ, ਆਪਾਂ ਚੈੱਕ ਕਰਾਈ ਆਪਦੇ ਡਾਕਟਰ ਤੋਂ, ਆਪਾਂ ਚੈੱਕ ਕਰਾ ਕੇ ਲਿਆਉਂਦੇ ਹੁੰਦੇ ਆ।
ਠੀਕ ਆ, ਓਕੇ,
ਹਾਂ, ਤੇ ਕੋਈ ਸਾਢੇ ਤਿੰਨਾਂ ਦੀ ਲਾ ਲੇ, ਤਿੰਨਾਂ ਦੀ ਲਾ ਲੇ, ਦੁੱਧ ਦੇ ਥੱਲੇ ਸੱਤ ਅੱਠ ਲੀਟਰ, ਪੰਜ ਕਹਿ ਕੇ ਦੇਣੀ ਆਪਾਂ, ਕਿਉਂਕਿ ਡੰਗਰ ਦੂਜੇ ਥਾਂ ਦਾ ਕਰਦਾ ਭਾਜੀ ਦਿਹਾੜੀ।
ਠੀਕ ਆ। ਪੰਜ ਕਹਿ ਕੇ ਦੇ, ਬੜਾ ਕੁਛ ਕਰ ਜਾਂਦੀਆਂ।
ਹਾਂ ਹਾਂਜੀ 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 ਮੈਂ ਨਾ ਜੀ ਸੂਆ ਦੂਜਾ ਕੋ ਤੀਜਾ ਲਾ ਲੇ, ਆਪਣੀ ਵੱਲੋਂ ਕੋ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਸੂਆ ਆਪੇ ਲਾ ਲੇ। ਹਾਂ, ਠੀਕ
ਹਾਂਜੀ ਹਾਂਜੀ ਇਹ ਆ ਵੀ ਚੈੱਕ ਪਾਸ ਦੀ ਆਪਣੀ ਗਾਰੰਟੀ ਹੋਊਗੀ ਆਪਦੀ, ਭਾਵੇਂ ਉੱਤਰਦੀ ਮੈਂ ਅਗਲਾ ਚੈੱਕ ਵੀ ਕਰਾ ਲੇ।
ਠੀਕ ਹੈ। ਚੋਣ ਦੀ ਚੰਗੀ ਹੋਊਗੀ ਹਨਾ।
ਹਾਂਜੀ ਹਾਂ ਹਾਂ ਚੋਣ ਦੀ ਸੌ ਦੀ ਸੌ,
ਓਕੇ,
ਪੰਜ ਲੀਟਰ ਨੈਟ ਦੁੱਧ ਹੋਊਗਾ ਕਹਾਣੀ ਵਰਗਾ।
ਠੀਕ
ਹਾਂਜੀ ਹਾਂਜੀ
ਠੀਕ। ਮਿਲ ਪੈਂਦੀ ਭਾੜੇ ਤੇ?
ਭਾੜੇ ਤੇ ਜੀ ਚੋ ਕੇ ਖੜੇ ਆਪਣੇ ਘਰੇ ਕੋਈ, ਉਹ ਕਈ ਡੰਗਰ ਚਲੋ ਕਰ ਜਾਂਦਾ ਇੱਕ ਅੱਧੇ ਡੰਗ ਦਾ, ਪਰ ਆਪਾਂ ਚੋ ਕੇ ਲਿਆਂਦੀ ਭਾੜੇ ਤੇ।
ਓਕੇ, ਹਾਂ, ਕਰ ਜਾਂਦੀ ਕਰ ਜਾਂਦੀ ਕਰ ਜਾਂਦੀ।
ਹਾਂਜੀ ਹਾਂਜੀ ਹਾਂਜੀ
ਤੇ ਰੇਟ ਇਹਦਾ ਪਹੁੰਚ ਪਹੁੰਚ
ਕਰਦੀ ਹੈ ਪਝੱਤਰ ਚ ਪਹੁੰਚ, ਨਵਾ ਕੇ ਤੇਲ ਤੂਲ ਕਿਲੋ ਸੁੱਟਿਆ ਹੋਵੇ ਤੇ ਚਮਕਦੀ ਫਿਰਨੀ ਆ, ਪਰ ਨਹੀਂ ਆਪਾਂ ਜਾਇਜ਼ ਹੀ ਆਈ ਜਾਇਜ਼ ਹੀ ਦੇਣੀ।
ਹੈ? ਹਾਂ, ਇਹ ਤਾਂ ਪਤਾ ਆਪਾਂ ਨੂੰ।
ਛਿਆਹਠ ਹਜ਼ਾਰ ਚ ਪਹੁੰਚ ਕਰਾਂਗੇ ਸੌ ਕਿਲੋਮੀਟਰ ਦੀ ਗੱਡੀ ਕੋ ਆਪ ਲਈ ਤਰੇਹਠ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ। ਹਾਂ ਨਾ, ਹਾਂ ਚੈੱਕ ਪਾਸ ਹਾਂਜੀ
ਨਹੀਂ ਕੋਈ ਸ਼ੱਕ। ਤਰੇਹਠ ਹਜ਼ਾਰ ਦੀ ਸੱਜਣੋ, ਜੇ ਘਰੇ ਬੈਠਿਆਂ ਬਿਠਾਇਆ ਮੰਗਾਉਣੀ ਤਾਂ ਛਿਆਹਠ ਹਜ਼ਾਰ ਦੀ।
ਹਾਂ, ਤਰੇਹਠ ਹਜ਼ਾਰ ਦੀ ਉਦਾਂ ਖਰੀ ਭਰੀ, ਛਿਆਹਠ ਹਜ਼ਾਰ ਦੀ ਸੌ ਕਿਲੋਮੀਟਰ ਤੱਕ। ਹਾਂਜੀ ਹਾਂਜੀ ਹਾਂ, ਬਾਕੀ ਮੈਂ ਨਾ ਕੋਈ ਆਪਦੀ ਤਸੱਲੀ ਕਰੇ।
ਠੀਕ ਹੈ, ਠੀਕ ਠੀਕ ਹੈ। ਬਾਕੀ ਓਕੇ ਰਿਪੋਰਟ ਆ। ਵੱਡੀ ਮੈਂ ਆ, ਛੋਟੀ ਨਹੀਂ।
ਮੈਂ ਨਾ ਇਹ ਆ ਵੀ ਚਾਰ ਪੈਸੇ ਦਊਗੀ।
ਹਾਂ
ਇੱਕ ਬੰਨੇ ਸੱਤਰ ਹਜ਼ਾਰ ਕਿੱਲਾ ਪੈਲੀ ਠੇਕੇ ਤੇ ਲਿਆ ਹੋਊ ਕਿਸੇ ਨੇ, ਤੇ ਇੱਕ ਬੰਨੇ ਉਹ ਚੋਂ ਨਹੀਂ ਬਚਣੇ, ਇਹ ਚੋਂ ਬਚਣੇ।
ਹਾਂ, ਨਹੀਂ ਇਹ ਕਰਮਾਂ ਵਾਲੀ ਦਿਨ ਚੜਿਆ ਤੇ ਛਿਪਿਆ।
ਬਸ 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 ਦੁੱਧ ਵੀ ਚਲੋ ਹਜੇ ਮਹੀਨੇ ਦਈ ਜਾਣਾ, ਉਹ ਸੇਵਾ ਕਰੀ ਗਏ।
ਦੇ ਦੇਣਾ, ਦੇ ਦੇਣਾ ਨੇ ਪੰਜ ਛੇ ਕਿਲੋ ਤੋਂ ਮਰਦੀ ਨਹੀਂ।
ਹਾਂਜੀ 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 ਹਾਂਜੀ।
ਤੇ ਆਹ ਤਿੰਨਾਂ ਦੀ, ਸੌਰੀ ਛੇਆਂ ਦੀ।
ਇਹ ਭਾਜੀ ਛੇਆਂ ਦੀ। ਹਾਂ, ਇਹ ਉਹਨਾਂ ਦੇ ਕਹਿਣ ਮੁਤਾਬਕ ਤੇ ਮੰਨ ਲਓ ਆਪਾਂ ਜਿਵੇਂ ਡਾਕਟਰ ਤੋਂ ਚੈੱਕ ਕਰਾਈ, ਉਹਨੇ ਸਾਢੇ ਛੇਆਂ ਦੀ ਦੱਸੀ ਆ, ਆਪਾਂ ਛੇਆਂ ਦੀ ਕਹਿ ਕੇ ਦੇਣੀ।
ਠੀਕ ਆ, ਠੀਕ ਆ।
ਤੇ ਦੁੱਧ ਇਹਦੇ ਥੱਲੇ ਵੀ ਪੰਜ ਲੀਟਰ ਲਾਵੇ ਕੋ ਵੱਡੀ ਮੈਂ ਜੇ। ਹਜੇ ਮੇਰੇ ਤੋਂ ਨਾ ਆ ਕੇ ਥੋੜਾ ਜਿਹਾ ਆਪਣਾ ਚਾਰ ਚੂਰਿਆ ਤੇ ਮੈਂ ਥੋੜਾ ਉਪਰਾ ਕਰ ਜਾਂਦੇ ਡੰਗਰ ਥੋੜਾ, ਮੈਂ ਨੇ ਖਾਦਾ ਖੂਦਾ ਨਹੀਂ ਆ।
ਹਾਂ, ਕਰ ਜਾਂਦੀਆਂ, ਨਹੀਂ ਖਾਂਦੀਆਂ, ਦੋ ਦੋ ਦਿਨ ਪੱਠੇ ਨਹੀਂ ਖਾਂਦੀਆਂ।
ਤੇ ਇਹ ਨਹੀਂ ਵੀ ਨਿੱਕੀ ਮੈਂ ਨਿਕਲੂਗੀ, ਵੱਡੀ ਮੈਂ ਜੇ ਗੱਡ ਜਿੱਡੀ।
ਠੀਕ ਆ।
ਤੇ ਸੱਜਰ ਨੇ ਨੇ ਮੈਂ ਆ ਵੇਖੋ ਢਲਾਂ ਢਲਾਂ ਕਿੱਦਾਂ ਸੱਜਰ ਨੇ ਮੈਂ ਆਉਂਦੇ ਵੀ ਦੁੱਧ ਪੰਦਰਾਂ ਕਿਲੋ ਭਰਿਆ ਮੈਨੇ।
ਹਾਂ, ਠੀਕ ਆ। ਜਾਤ ਨਸਲ ਵਾਲੀ ਆ।
ਤੇ ਹਾਂ, ਹੁਣ ਪੰਜ ਲੀਟਰ ਜੇ,
ਹਾਂ,
ਹੁਣ ਪੰਜ ਲੀਟਰ ਆ ਜੈਸ ਨੂੰ ਜਿਹੜਾ ਪੱਕਾ।
ਠੀਕ ਆ।
ਤੇ ਬਾਕੀ ਭੈਣ ਭਰਾਵਾਂ ਨੂੰ ਖੋਲ ਕੇ ਆਪਾਂ ਵਿਖਾ ਦਿੰਨੇ ਆ। ਸੂਆ ਉਹਨਾਂ ਦੂਜਾ ਆਖਿਆ ਕੋ ਤੀਜਾ ਲਾ ਲੇ, ਆਪਦੀ ਸਮਝ ਵੇਖੇ ਜੀ।
ਕੱਢ ਬਾਹਰ। ਠੀਕ ਆ। ਸੂਆ ਆਪਦੀ ਸਮਝ ਨਾਲ ਲਾ ਲੇ।
ਹਾਂਜੀ ਹਾਂ ਹਾਂ ਹਾਂ, ਇਹ ਆ ਵੀ ਇਹ ਨਹੀਂ ਵੀ ਕਿਰਾਇਆ ਲਾ ਕੇ ਆਊਗਾ।
ਆਪਾਂ ਛੇਆਂ ਦੀ ਗੱਭਣ ਚੈੱਕ ਪਾਸ ਤੇ ਪੰਜ ਲੀਟਰ ਦੁੱਧ।
ਹਾਂਜੀ ਹਾਂਜੀ, ਇਹ ਨਹੀਂ ਵੀ ਕੋਈ ਕਿਰਾਇਆ ਲਾ ਕੇ ਆਊਗਾ ਜਾਂ ਆਪਦਾ ਤੇਲ ਫੂਕ ਕੇ ਆਊਗਾ ਤੇ ਮੈਂ ਗਾੜੀ ਨਿੱਕੀ ਨਿਕਲੂਗੀ, ਮੈਂ ਵੱਡੀ ਆ।
ਠੀਕ ਆ। ਨਹੀਂ ਵੱਡੀ ਆ, ਢਾਂਚਾ ਵੱਡਾ,
ਹਾਂਜੀ ਹਾਂਜੀ ਹਾਂ ਹਾਂ, ਹਜੇ ਮੈਂ ਕੋਈ ਏਡਾ ਮੰਨ ਲਓ ਦੂਜੇ ਥਾਂ ਕੇ ਡੰਗਰ ਪਾਣੀ ਪੂਣੀ ਵੀ ਦਿਹਾੜੀ ਨਹੀਂ ਪੀਂਦੇ, ਤੁਹਾਨੂੰ ਪਤਾ।
ਲੱਕਾ ਮਾਰੀ ਬੈਠੀ ਆ।
ਹਾਂਜੀ ਹਾਂਜੀ ਹਾਂਜੀ, ਇਹ ਆ ਵੀ ਮੈਂ ਬਾਕੀ ਚਲੋ ਵੱਡੀ ਆ।
ਚਲ ਐ ਅੱਧੋਂ ਲੰਘ ਵੀ ਗਈ ਆ,
ਹਾਂਜੀ,
ਜੇ ਕੋਈ ਬੰਨ ਦੇ ਸਾਈਡ ਤੇ ਲੈ ਕੇ।
ਅੱਧੋਂ ਟੱਪੀ ਆ ਤੇ
ਹਾਂ, ਤਗੜੀ ਆ ਮੂੰਹ ਦੀ।
ਆ ਲੈ ਪੁੱਤ ਤਗੜੀ ਇੱਕ ਕੁੜੀ ਆ ਨਾ, ਡੰਗਰਾਂ ਦਾ ਬੜਾ ਜ਼ਿਆਦਾ ਕਰਦੀ ਆ,
ਠੀਕ ਆ,
ਏਦਾਂ ਹਿਸਾਬ ਨਾਲ ਖੁੱਲੇ ਡੰਗਰ ਛੱਡੇ।
ਓਕੇ। ਠੀਕ ਆ, ਠੀਕ ਆ, ਠੀਕ ਆ, ਠੀਕ। ਬਾਕੀ ਥਣਾਂ ਦੀ ਓਕੇ ਆ, ਪੂਰ ਛੱਟੇ ਤੋਂ
ਮੈਂ ਨਾ ਜੀ ਭੂਰ ਛਿੱਟੇ ਦੀ ਵਧੀਆ ਚੋਣ ਇੱਕ ਨੰਬਰ ਆ।
ਓਕੇ।
ਬਾਕੀ ਇਹ ਆ ਵੀ ਦੁੱਧ ਪੰਜ ਲੀਟਰ ਹੈਗਾ, ਥਣ ਪਾਸ ਕਰਾਉਂਦੀ ਆ।
ਠੀਕ ਆ।
ਹਾਂਜੀ ਹਾਂਜੀ,
ਤੇ ਕਿੰਨੇ ਦੀ?
ਮੈਂ ਤੇ ਬਈ ਤਿਆਰ ਕਰਕੇ ਵੇਚੀਏ ਤੇ ਲੱਖੋਂ ਕਿਤੇ ਬਾਹਰ ਵਿਕਣੀ ਆ, ਆਉਂਦੀਆਂ ਵੀ ਆ।
ਹੂੰ,
ਇਹਦੀ ਜੈਸ ਨੂੰ ਜਿਹੜਾ ਪਝੱਤਰ ਹਜ਼ਾਰ ਚ ਪਹੁੰਚ ਜੇ ਸੌ ਕਿਲੋਮੀਟਰ ਦੀ ਗੱਡੀ ਕੋ ਆਪਦੇ ਲਈ ਬਹੱਤਰ ਹਜ਼ਾਰ ਦੀ ਮਹੀਂ ਦੇਣੀ ਆਪਾਂ, ਛੇਆਂ ਮਹੀਨਿਆਂ ਦੀ, ਸਾਢੇ ਛੇਆਂ ਦੀ ਚੈੱਕ ਪਾਸ।
ਬਹੱਤਰ ਹਜ਼ਾਰ। ਓਕੇ, ਧੰਨਵਾਦ।
ਹਾਂਜੀ ਹਾਂਜੀ ਹਾਂ,
ਤੇ ਆਹ ਵਾਲੇ ਕੋਲੇ ਦੁੱਧ?
ਇਹਦੇ ਥੱਲੇ ਦੁੱਧ ਤੇ ਭਾਜੀ ਅੱਠ ਸੱਤ ਲੀਟਰ ਆ ਪੱਕਾ, ਅੱਠ ਆ ਕੋ ਸੱਤ ਲਾ ਲੇ, ਵਿਖਾਵਾ ਉਹਦਾ ਦਹਾਂ ਦਾ ਕਰੀ ਜਾਂਦੀ ਏ।
ਠੀਕ ਆ, ਓਕੇ।
ਤੇ ਸੂਆ ਦੂਜਾ, ਸੂਈ ਜੇ ਕੋ ਤਿੰਨਾਂ ਸਾਢੇ ਤਿੰਨਾਂ ਦੀ ਚੌਂ ਦੀ ਲਾ ਲੇ ਕੋਈ, ਬਣੀ ਦਸੀ ਇੱਕ ਮਹੀਨੇ ਦੀ, ਆਪਾਂ ਕੋਈ ਗਾਰੰਟੀ ਨਹੀਂ ਦਿੰਦੇ, ਚੈੱਕ ਪਾਸ ਨਹੀਂ ਜਦੋਂ ਆਪਾਂ ਤੇ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਹਾਂ, ਠੀਕ ਆ। ਹਾਂ, ਠੀਕ ਆ। ਬੱਚਾ ਹੈਗਾ ਹੈ ਨਹੀਂ ਬੂਛੀ ਤੇ?
ਨਹੀਂ ਬੱਚੇ ਤੋਂ ਬਿਨਾਂ ਜੀ, ਬੂਛੀ ਇਹਦੀ। ਹਾਂਜੀ ਹਾਂਜੀ, ਬੂਛੀ ਤੇ ਪਹਾੜੇ ਤੇ।
ਓਕੇ।
ਹਾਂਜੀ ਹਾਂਜੀ,
ਮੈਂ ਦੁੱਧ ਵਾਲੀ ਹੀ ਯਾਰ ਸੰਭਾਲੀ ਨਹੀਂ।
ਨਹੀਂ ਮੈਂ ਚੰਗੀ ਆ। ਬਾਕੀ ਉਹ ਆਂਦੇ ਵੀ ਕਰਾਈ ਆ ਮਾਲੀ ਤੋਂ, ਗੱਭਣ ਵੀ ਨਿਕਲ ਸਕਦੀ ਆ, ਆਪਾਂ ਤੇ ਜਦੋਂ ਡੰਗਰ ਚੈੱਕ ਨਹੀਂ ਤੁਹਾਨੂੰ ਪਤਾ ਐਵੇਂ ਕਿਉਂ ਆਖੀ ਜੀ।
ਓਕੇ, ਕਹਿੰਦੇ ਮਾਲੀ ਤੋਂ ਬਣੀ ਆ, ਰਹਿ ਜਾਣੀ ਆ ਸਵਾਂਦ ਮੈਂ।
ਹਾਂ, ਆਪਾਂ ਤੇ ਮੁੱਲ ਆਪਾਂ ਮੁੱਲ ਦੁੱਧ ਵਾਲੇ ਕਰਨਾ।
ਜਦੋਂ ਗੱਭਣ ਨਿਕਲ ਆਈ ਦਸ ਪੰਦਰਾਂ ਹਜ਼ਾਰ ਮੈਂ ਆਟੋਮੈਟਿਕ ਵੱਧ ਜਾਣੀਆਂ ਨੇ।
ਠੀਕ ਹੈ,
ਹਾਂਜੀ ਹਾਂਜੀ।
ਬਿਲਕੁਲ ਪੈਂਦਾ ਫਰਕ ਬਾਈ।
ਗੱਭਣ ਡੰਗਰ ਦੀ ਤੁਹਾਨੂੰ ਪਤਾ ਜਿਹੜਾ ਦਿਨ ਚੜਿਆ ਉਹ ਛਿਪ ਜਾਣਾ, ਬਸ ਡੰਗਰ ਲਾਗੇ ਲੱਗਦਾ ਜਾਂਦਾ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ। ਇਹਦਾ ਹਜੇ ਦੁੱਧ ਵਾਲਾ ਮੁੱਲ ਆ ਸੱਠ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਦੀ ਗੱਡੀ ਕੋ ਆਪਦੇ ਸਤਵੰਜਾ ਹਜ਼ਾਰ ਦੀ ਮਹੀਂ ਦੇਣੀ ਜੀ ਆਪਾਂ।
ਓਕੇ। ਹਾਂ, ਸਤਵੰਜਾ ਹਜ਼ਾਰ ਵਜਨ ਵੱਟਾ ਹੀ ਆ ਹਨਾ।
ਹਾਂਜੀ ਹਾਂਜੀ। ਹਾਂ, ਚੰਗੀ ਮਹੀਂ ਆ ਜੀ।
ਹਾਂ, ਵੱਡੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਅੱਜ ਇਹ ਤਿੰਨ ਹੀ ਆ।
ਤਿੰਨ ਆ ਜੀ ਅੱਜ। ਸੱਤ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਸੱਜਣੋ, ਇਹ ਸੀਗੇ ਪ੍ਰਤਾਪ ਸ਼ਾਹ ਕੋਲੇ ਤਿੰਨੇ ਐਨੀਮਲ ਵਿਕਰੀ ਵਾਲੇ। ਇਹਨਾਂ ਦਾ ਤੁਹਾਨੂੰ ਲੇਖਾ ਜੋਖਾ ਜਿਹੜਾ ਲੈਤਾ ਆਪਾਂ। ਆ ਸਾਢੇ ਤਿੰਨਾਂ ਦੀ ਗੱਭਣਾ ਤੇ ਆ ਆ ਗਈ ਸਾਢੇ ਛੇਆਂ ਦੀ ਗੱਭਣ। ਕਰਕੇ ਨਾ ਤਸੱਲੀ ਕਰ ਲਿਓ, ਖਰੀਦਦਾਰੀ ਜਿਹੜੀ ਵੀ ਪਸੰਦ ਆ ਗਈ। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।